ਹਾਂ, ਬੱਲੇ ਬੱਲੇ ਬੱਲੇ। ਮਾਤਾ, ਕਿੱਦਾਂ ਹਾਲ ਚਾਲ?
ਠੀਕ ਆ ਪੁੱਤ।
ਠੀਕ ਆ, ਸਿਹਤਾਂ ਠੀਕ ਆ?
ਹਾਂ, ਠੀਕ ਠਾਕ ਆ, ਵਧੀਆ।
ਕਦੋਂ ਕੁ ਆਏ ਆ?
ਬਸ ਹੋਏ ਮੈਨੂੰ 10 ਕੁ ਮਿੰਟ ਆਈ ਨੂੰ।
ਅੱਛਾ, ਅੱਛਾ।
ਹਾਂ।
ਤੂੰ ਦੱਸ ਦਿੰਦੇ ਮੈਨੂੰ, ਮੈਂ ਲੈ ਆਉਣਾ ਸੀ ਤੁਹਾਨੂੰ।
ਚੱਲ ਕੋਈ ਨੀ, ਇੱਥੇ ਪਿੰਡ ਆਟੋ ਆਉਂਦੀ।
ਹੋਰ ਕਿੱਦਾਂ ਬੱਬੂ ਹੁਣੀ ਉੱਧਰ ਪਰੇ, ਗੁਰਮੁਖ ਹੁਣੀ ਠੀਕ ਸੀਗੇ?
ਠੀਕ ਠਾਕ, ਵਧੀਆ, ਵਧੀਆ।
ਹਾਂ, ਚੱਲ ਵਧੀਆ।
ਤੂੰ ਸੁਣਾ, ਕਿੱਦਾਂ ਤੇਰਾ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ ਅੱਗੇ ਅਮਰਜੀਤ ਨੂੰ ਕਹਿੰਦਾ, ਮਾਤਾ ਮੈਂ ਕਿਹਾ ਅਜੇ ਤੱਕ ਆਈ ਨਹੀਂ ਹੈਗੀ।
ਅੱਛਾ।
ਹਾਂ, ਹੋਰ ਸੁਣਾ ਕਿੱਦਾਂ ਮਾਤਾ, ਠੀਕ ਆ?
ਠੀਕ ਠਾਕ ਆ, ਵਧੀਆ।
ਚਲੋ।
ਮਕਾਨ ਤਾਂ ਮੇਰੇ ਪੁੱਤ ਨੇ ਸੋਹਣੇ ਬਣਾ ਲਏ ਆ।
ਲੈ ਮਾਤਾ, ਠੀਕ ਆ, ਠੀਕ ਆ?
ਬਹੁਤ ਸੋਹਣੇ ਬਣਾਏ ਪੁੱਤ, ਰਾਜੀ ਖੁਸ਼ੀ ਰਹਿ।
ਤੇਰੀ ਕਿਰਪਾ ਨਾਲ ਹੋ ਗਿਆ ਮਾਤਾ ਸਾਰਾ ਕੁਛ।
ਚਲੋ ਕੋਈ ਮੇਰੀ ਕਾਹਨੂੰ, ਉਸ ਪਰਮਾਤਮਾ ਦੀ ਕਿਰਪਾ, ਮੈਂ ਕੌਣ ਹੁੰਦੀ ਆ।
ਬਾਕੀ ਮਾਤਾ ਹੁਣ ਜਦ ਆਪਾਂ ਰਹਿਣਾ ਹੀ ਇੱਥੇ ਆ ਤੇ ਹੁਣ ਮਕਾਨ ਵੀ ਤਾਂ ਬਣਾਉਣਾ ਪੈਣਾ, ਬੱਚੇ ਵੀ ਇੱਥੇ ਪੜ੍ਹਦੇ ਆ।
ਇੱਥੇ, ਹਾਂ।
ਠੀਕ ਆ ਨਾ?
ਪਾਣੀ ਲੈ ਲਓ।
ਪਾਣੀ ਪੀਓ।
ਲਿਆ ਮੇਰਾ ਪੁੱਤ।
ਸਿਹਤ ਠੀਕ ਆ ਮਾਤਾ?
ਸਿਹਤ ਠੀਕ ਠਾਕ ਆ।
ਅੱਛਾ ਜੀ।
ਹੋਰ ਕਿੱਦਾਂ ਪੁੱਤ ਤੂੰ ਵੀ?
ਹਾਂਜੀ, ਠੀਕ ਆ।
ਉਹ ਨਿਆਣੇ ਕਿੱਦਾਂ?
ਹਾਂਜੀ, ਠੀਕ ਆ।
ਗਏ ਉਹ ਸਕੂਲੇ?
ਹਾਂਜੀ, ਗਏ ਆ।
ਤੇ ਪੁੱਤ, ਇੱਥੇ ਆ ਕੇ ਬੈਠ ਮੇਰਾ ਪੁੱਤ, ਇੰਨੀ ਚਿਰ ਬਾਅਦ ਹੀ ਮੈਂ ਆਈ ਆ ਪੁੱਤ।
ਆ ਪਾਣੀ ਵਾਲਾ ਗਲਾਸ ਚੱਕ ਦੇ।
ਆਹੋ, ਮੈਂ ਕਿਹਾ।
ਉਹ ਚੱਲ ਕੋਈ ਨੀ, ਤੂੰ ਪਿਆ ਰਹਿਣ ਦੇ, ਪਾਣੀ ਪੀ ਲਵਾਂਗੇ।
ਹੋਰ ਉਧਰ ਮਾਮੇ ਹੁਣੀ ਕਣਕ ਕੁਣਕ ਚੱਕਤੀ ਸੀ?
ਸਾਰੇ ਹੋਰ ਕਣਕ ਬਹੁਤ ਸੋਹਣੀ ਨਿਕਲੀ ਉਹਨਾਂ ਦੀ।
ਚੱਲ ਵਧੀਆ, ਤੂੜੀ ਦਾ ਸਾਂਭ ਦਿੱਤਾ ਸਾਰਾ?
ਤੂੜੀ ਵੀ ਸਾਂਭ ਲਈ, ਮੀਂਹ ਤੋਂ ਪਹਿਲਾਂ ਪਹਿਲਾਂ ਸਾਂਭ ਲਈ ਉਹਨਾਂ ਨੇ।
ਚਲੋ ਵਧੀਆ ਕੀਤਾ ਬਹੁਤ।
ਕਣਕ ਬਹੁਤ ਭਾਰੀ ਨਿਕਲੀ, ਵਧੀਆ ਸੀਗੀ ਨਾ।
ਚਲੋ ਵਧੀਆ, ਵਧੀਆ।
ਹੋਰ ਮਾਤਾ ਠੀਕ ਆ, ਆਂਢ ਗੁਆਂਢ
ਠੀਕ ਠਾਕ, ਵਧੀਆ, ਸਭ ਠੀਕ ਠਾਕ ਆ। ਅਮਰਜੀਤ, ਮਕਾਨ ਤਾਂ ਬਹੁਤ ਸੋਹਣੇ ਤੁਸੀਂ ਪੁੱਤ ਬਣਾ ਲਏ ਆ, ਪਰਮਾਤਮਾ ਦੀ ਕਿਰਪਾ ਨਾਲ।
ਹਾਂਜੀ ਮਾਤਾ, ਬਣੇ ਬਣਾਏ ਲੈ ਲਏ ਫਿਰ, ਤੁਹਾਨੂੰ ਪਤਾ ਹੀ ਆ, ਮਾੜੀ ਮੋਟੀ ਆ ਫਿਰ ਰਿਪੇਅਰ ਰਿਪੂਰ ਕਰ ਲਈ ਜਿਹੜੀ ਕਰਨ ਵਾਲੀ।
ਚੱਲ ਵਧੀਆ, ਸੋਹਣੇ ਬਣ ਗਏ।
ਤੁਹਾਨੂੰ ਪਤਾ ਫਿਰ ਜਾਂ ਰਹਿਣਾ ਇੱਥੇ ਹੀ ਆ ਹਨਾ, ਤੇ ਨਾ ਮਿੱਲ ਵਾਲਿਆਂ ਨੇ ਇਹਨਾਂ ਦੀ ਬਦਲੀ ਕਰਨੀ ਆ।
ਅੱਛਾ।
ਹਾਂਜੀ, ਯਾਰ ਦੋਸਤ ਵੀ।
ਉਹ ਇੱਥੇ ਹੀ ਆ ਨਾ ਫਿਰ ਨੌਕਰੀ।
ਨਾਲੇ ਮਾਤਾ ਕਿਸ਼ਤ ਕੁਸ਼ਤ ਜਿਹੜੀ ਕੋਈ ਆਂਦੀ ਆ ਮਾੜੀ ਮੋਟੀ ਮੋੜੀ ਜਾਵਾਂਗੇ ਨਾਲ ਦੀ ਨਾਲ।
ਆਹੋ, ਚੱਲ ਨਾਲੇ ਇੰਨਾ ਵੀ ਤੈਨੂੰ ਭਲਿਆਂ ਸਮਿਆਂ ਦੇ ਵਿੱਚ ਨੌਕਰੀ ਮਿਲ ਗਈ, ਨਹੀਂ ਤਾਂ ਨੌਕਰੀਆਂ ਅੱਜ ਕੱਲ੍ਹ ਕਿੱਥੋਂ।
ਲੈ ਹੋਰ ਮਾਈ, ਤੇਰੇ ਆਸਰੇ ਨਾਲ ਹੋ ਗਿਆ ਸਾਰਾ ਕੁਛ।
ਮਾੜਾ ਮੋਟਾ ਪੁੱਤ ਪੜ੍ਹਿਆ ਸੀਗਾ ਤਾਂ ਚੱਲ ਤੈਨੂੰ ਨੌਕਰੀ ਮਿਲ ਗਈ ਹਨਾ।
ਹਾਂਜੀ, ਫਿਰ ਮੈਂ ਕਿਹਾ ਜੇ ਰਹਿਣਾ ਹੀ ਹੁਣ ਇੱਥੇ ਆ, ਫਿਰ ਐਵੇਂ ਕਿਰਾਇਆਂ ਦੇ ਪੈਸੇ ਭਰੀ ਜਾਣੇ ਆ।
ਹਾਂ।
ਇੰਨਾ ਉਹ ਕਿਰਾਏ ਫਿਰ ਦੂਸਰੇ
ਨਿਆਣਿਆਂ ਦੀ ਪੜ੍ਹਾਈ ਕਿੱਦਾਂ, ਵਧੀਆ ਚੱਲਦੀ ਆ?
ਹਾਂਜੀ, ਹਾਂਜੀ, ਵਧੀਆ।
ਹਾਂ, ਸੋਹਣੇ ਨੰਬਰ ਲੈ ਕੇ ਐਤਕੀ ਪਾਸ ਹੋ ਗਏ।
ਹਾਂ, ਐਤਕੀ ਵਧੀਆ ਨੰਬਰ ਲੈਂਦੇ ਆ।
ਚੱਲ ਵਧੀਆ ਕੀਤਾ, ਮਿਹਨਤ ਬਹੁਤ ਕਰਦੇ ਆ।
ਬਹੁਤ, ਬਹੁਤ।
ਤੇਰੇ ਵਾਂਗੂ ਹੀ ਆ ਹੁਸ਼ਿਆਰ, ਤੂੰ ਵੀ ਪਹਿਲਾਂ ਬਹੁਤ ਹੁਸ਼ਿਆਰ ਸੀਗਾ।
ਪੜ੍ਹਦੇ ਵਧੀਆ, ਪੜ੍ਹਾਈ ਕਰਦੇ ਆ।
ਸੋਹਣੇ ਨੰਬਰ ਤੂੰ ਵੀ ਲੈ ਗਿਆ ਸੀਗਾ।
ਚੱਲ ਅਮਰਜੀਤ, ਰੱਖ ਚਾਹ ਫੇਰ।
ਹਾਂ, ਮੈਂ ਚਾਹ ਬਣਾਉਣੀ ਆ।
ਬਣਾ ਲਾ ਮੇਰਾ ਪੁੱਤ ਘੁੱਟ ਕੇ।
ਠੀਕ।
ਆਹੋ, ਬਣਾ ਲਾ।
ਮਾਤਾ, ਕੂਲਰ ਤਾਂ ਠੀਕ ਕਰਾਉਣੇ ਵਾਲਾ ਪਿਆ।
ਅੱਛਾ।
ਏਸੀ ਆ ਉੱਧਰ, ਏਸੀ ਲੱਗਿਆ ਅੰਦਰ, ਅੰਦਰ ਪੈ ਜਾਊਂਗੀ।
ਅੱਛਾ, ਚੱਲ ਕੋਈ ਨੀ, ਮੈਂ ਏਸੀ ਪੈ ਜਾਂਦੇ।
ਆਹੋ, ਇੱਥੇ ਆਰਾਮ ਨਾਲ ਚਾਰ ਦਿਨ ਮੌਜ ਕਰ, ਠੀਕ ਆ ਨਾ?
ਉਹ ਠੀਕ ਆ, ਚੱਲ ਮੈਂ ਕਿਹਾ ਮੈਂ ਹੁਣ ਆਈ ਹਾਂ, ਹਫ਼ਤਾ ਕੁ ਰਹਿ ਲੈਂਦੀ ਹਾਂ।
ਨਾ ਨਾ, ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ, ਤੁਸੀਂ, ਫਿਰ ਮੈਂ ਅੰਦਰੇ ਬਹਿ ਕੇ ਚਾਹ ਪੀ ਲੈਂਦੀ ਹਾਂ, ਠੀਕ ਆ, ਫਿਰ ਅੰਦਰ ਹੀ ਬਹਿ।
ਤੁਸੀਂ ਆਰਾਮ ਕਰ ਲਓ ਘੜੀ ਘੰਟਾ।
ਮਾਤਾ ਅੰਦਰ ਚੱਲ ਗਈ?
ਆਹੋ, ਫੇਰ ਥੱਕ ਹੋ ਜਾਂਦਾ ਆ।
ਉਹ ਫੇਰ ਮੇਰੀ ਗੱਲ ਸੁਣੋ, ਉਹ ਕੂਲਰ ਤਾਂ ਖਰਾਬ ਹੈਗਾ ਹੀ ਆ, ਏਸੀ ਵੀ ਦੇਖ ਕੇ ਚਾਲੂ ਕਰਾ ਲਓ।
ਨਾ, ਕੋਈ ਗੱਲ ਨਹੀਂ, ਉਹ ਮੈਂ ਕਹਿ ਕੇ ਆਇਆ ਮੁੰਡੇ ਨੂੰ, ਮੈਂ ਕਿਹਾ ਆ ਕੇ ਕਰ ਦੇ ਸੈੱਟ।
ਆ ਉਹਨੂੰ ਫੋਨ ਕਰਕੇ ਫੇਰ ਯਾਦ ਵੀ ਕਰਾ ਦਿਓ।
ਕਰਦਾ, ਕਰਦਾ ਮੈਂ ਫੋਨ।
ਆਹੋ, ਫੇਰ ਅੰਦਰ ਮਾਤਾ ਪੈ ਤਾਂ ਜਾਊਗੀ ਏਸੀ 'ਚ।
ਅਮਰਜੀਤ।
ਹਾਂਜੀ।
ਉਹਦੇ ਨਾਲ ਤਾਂ ਗੱਲ ਹੋ ਗਈ ਹੈ ਮਿਸਤਰੀ ਨਾਲ। ਕਹਿੰਦਾ ਮੈਂ ਇੱਧਰ ਗੇੜਾ ਮਾਰਨ ਆਇਆ, ਕਹਿੰਦਾ ਮੈਂ ਆ ਕੇ ਜਾਣਾ, ਦੇਖ ਕੇ ਜਾਣਾ। ਮੈਂ ਕਿਹਾ ਦੇਖ ਜਾਈਂ। ਆਹੋ, 4 ਦਿਨ ਮਾਤਾ ਰਹੂਗੀ।
ਆਹੋ, ਫੇਰ ਗਰਮੀ ਵੀ ਹੁਣ ਹੋਈ ਓ ਆ।
ਮੈਂ ਤਾਂ ਕਹਿੰਦਾ ਗਰਮੀ ਗਰਮੀ ਇੱਥੇ ਰੱਖ ਲਈਏ।
ਆਹੋ, ਮੈਂ ਕੀ ਕਹਿੰਨੀ ਆ, ਰਹਿ ਲਵੇ ਮਾਤਾ, ਅਸੀਂ ਕੀ ਕਹਿੰਨੇ ਆ।
ਨਹੀਂ ਨਹੀਂ, ਉੱਥੇ ਕਿੱਥੇ ਗਰਮੀ 'ਚ ਰਹੂਗੀ, ਇੱਥੇ ਰਹਿ ਲਊਗੀ।
ਆਹੋ, ਹੁਣ ਚੱਲ ਵਧੀਆ ਹੋਇਆ ਮਾਤਾ ਪੈ ਗਈ ਅੰਦਰ। ਬੱਸ 'ਚ ਕਿੰਨਾ 3-4 ਘੰਟੇ ਲੱਗ ਜਾਂਦੇ।
ਉਹ ਥੱਕ ਹੋ ਜਾਂਦਾ, ਸਫ਼ਰ ਬਹੁਤ ਲੰਬਾ ਆ।
ਆਹੋ, ਸਫ਼ਰ ਕਿੰਨਾ ਲੰਬਾ ਆ।
ਅਮਰਜੀਤ।
ਹਾਂਜੀ।
ਮੈਂ ਕਹਿੰਦਾ ਮਿਸਤਰੀ ਦਾ ਫੋਨ ਆ।
ਆ ਦੇਖੋ ਤਾਂ ਕੀ ਕਹਿੰਦਾ।
ਹੈਲੋ।
ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਜੀ, ਕਿੱਧਰ ਆ?
ਹਰਜੀਤ ਸਿੰਘ ਬੋਲਦੇ ਜੀ?
ਹਾਂਜੀ, ਹਾਂਜੀ।
ਉਹ ਮੈਂ ਉਹ ਤੁਹਾਡਾ ਏਸੀ ਦੇਖਣ ਆਇਆ ਸੀ, ਦੁਕਾਨ ਤੋਂ ਭੇਜਿਆ ਸੀ ਮੈਨੂੰ।
ਹਾਂਜੀ, ਹਾਂਜੀ ਭਾਜੀ, ਤੁਸੀਂ ਏਦਾਂ ਕਰੋ, ਆਹ ਦੁਕਾਨ ਤੋਂ ਪੁੱਛ ਲਓ ਸਿੱਧਾ, ਮੇਰਾ ਨਾਮ ਪੁੱਛ ਲਓ, ਬਿੱਟੂ ਦਾ ਘਰ ਜਾਣਾ।
ਕਰਿਆਨੇ ਦੀ ਦੁਕਾਨ ਤੋਂ ਖੜਾ ਮੈਂ।
ਬਸ ਆ ਜਾਓ ਭਾਜੀ, ਕਰਿਆਨੇ ਦੀ ਦੁਕਾਨ ਤੋਂ ਨਹੀਂ ਦੱਸ ਦੇਣਾ।
ਠੀਕ ਆ।
ਹਾਂਜੀ, ਆ ਜਾਓ, ਮੈਂ ਮੂਹਰੇ ਖੜਦਾ ਭਾਜੀ।
ਨਿਆਣੇ ਨੂੰ ਕਿਸੇ ਬਾਹਰ ਭੇਜ ਦਿਓ।
ਆ ਜਾਓ, ਮੈਂ ਹੀ ਆ ਜਾਣਾ ਮੂਹਰੇ, ਆ ਜਾਓ।
ਘਰ ਤਾਂ ਆਹੀ ਲੱਗਦਾ।
ਹਾਂਜੀ, ਹਾਂਜੀ ਭਾਜੀ, ਆ ਜਾਓ, ਆ ਜਾਓ।
ਹਰਜੀਤ ਸਿੰਘ ਜੀ?
ਹਾਂਜੀ, ਹਾਂਜੀ, ਆ ਜਾਓ, ਆ ਜਾਓ, ਆ ਜਾਓ ਭਾਜੀ। ਭਾਜੀ ਆ ਜਾਓ। ਹੋਰ, ਹੋਰ, ਆ ਜਾਓ, ਆ ਜਾਓ।
ਉਹ ਅੱਜ ਕੱਲ੍ਹ ਕੰਮ ਦਾ ਸੀਜ਼ਨ ਆ, ਤੁਹਾਨੂੰ ਪਤਾ।
ਆਹੋ, ਚਲੋ ਕੰਮ ਤਾਂ ਏਦਾਂ ਹੀ ਆ ਭਾਜੀ।
ਮੂਹਰੇ ਗਿਆ ਸੀ ਮੈਂ ਠੀਕ ਕਰਨ।
ਚਲੋ ਕੋਈ ਗੱਲ ਨਹੀਂ। ਆ ਜਾਓ, ਆ ਜਾਓ ਭਾਜੀ।
ਅੱਛਾ, ਇੱਧਰ ਹੈ?
ਹਾਂਜੀ, ਹਾਂਜੀ। ਇਹ ਆ ਭਾਜੀ, ਲਿਆ ਤਾਂ ਆਪਾਂ ਨਵਾਂ ਹੀ ਸੀਗਾ।
ਇਹ ਤਾਂ ਮੈਨੂੰ ਲੱਗਦਾ ਹਜੇ ਹੋਣਾ ਵੀ ਗਾਰੰਟੀ 'ਚ ਹੀ ਆ।
ਤੇ ਹਾਂਜੀ, ਹਾਂਜੀ, ਹਾਂਜੀ ਭਾਜੀ, ਟੇਬਲ ਦਿੰਨੇ ਇੱਕ ਮਿੰਟ ਤੁਹਾਨੂੰ।
ਹੈ ਕੋਈ ਟੇਬਲ? ਦਿਓ ਤਾਂ ਕੋਈ ਟੇਬਲ ਮਾੜਾ।
ਠੀਕ ਆ।
ਏਸੀ ਤਾਂ ਠੀਕ ਹੀ ਲੱਗਦਾ।
ਹਾਂਜੀ ਭਾਜੀ, ਏਸੀ ਤਾਂ ਨਵਾਂ ਹੀ ਆ, ਮਾੜਾ ਮੋਟਾ ਦੇਖੋ ਕੀ ਚੱਕਰ ਆ।
ਇਹਦਾ ਕਨੈਕਸ਼ਨ ਬਾਹਰੋਂ ਕੀਤਾ?
ਹਾਂਜੀ, ਹਾਂਜੀ, ਬਾਹਰੋਂ ਆ।
ਇਹਦਾ ਕਨੈਕਸ਼ਨ ਦੇਖਣਾ।
ਦੇਖ ਲਓ ਭਾਜੀ।
ਨਵਾਂ ਏਸੀ। ਚਲੋ, ਬਾਹਰ ਹੈ ਕਨੈਕਸ਼ਨ ਹੈ।
ਹਾਂਜੀ।
ਤਾਰ ਤੂਰ ਹਿੱਲੀ ਲੱਗਦੀ ਕੋਈ।
ਅਮਰਜੀਤ।
ਹਾਂਜੀ।
ਲੈ ਪਾਣੀ ਦਾ ਫੜਾ, ਮਿਸਤਰੀ ਨੂੰ ਪਾਣੀ ਪਿਲਾਈਏ।
ਲੱਗਿਆ ਵਾ?
ਹਾਂ, ਲੱਗਿਆ ਵਾ, ਲੱਗਿਆ ਵਾ, ਕਹਿੰਦੇ ਕਰਦੇ ਆ ਠੀਕ।
ਅੱਛਾ।
ਲੈ ਪਾਣੀ ਪਿਲਾਈਏ।
ਆ ਚੰਗੀ ਤਰ੍ਹਾਂ ਦਿਖਾ ਲਿਓ ਹੁਣ ਉਹਨੂੰ ਫਿਰ।
ਹੋਰ ਕਿਆ।
ਆਹੋ, ਫਿਰ ਜੇ ਮਾਤਾ ਨੇ 4 ਦਿਨ ਰਹਿਣਾ ਹੋਇਆ ਤੇ ਗਰਮੀ 'ਚ ਥੋੜੀ ਮਾਤਾ ਨੇ ਰਹਿਣਾ ਹੈ।
ਨਾ ਨਾ, ਕੋਈ ਗੱਲ ਨਹੀਂ।
ਆਹੋ।
ਇਹ ਤੂੰ ਪਲੇਟ ਫੜਾ ਦੇ, ਪਲੇਟ 'ਚ ਰੱਖ ਦੇ।
ਠੀਕ ਚੰਗੀ ਤਰ੍ਹਾਂ ਤੂੰ ਕਰ ਦੇ ਜਿਹੜਾ ਮੁੜ ਕੇ ਨਾ ਗਰਮੀ ਚ ਖਰਾਬ ਹੋਵੇ। ਆਹੋ ਫਿਰ।
ਹਾਂਜੀ, ਆ ਲਓ ਭਾਜੀ, ਪਾਣੀ ਪੀਓ। ਕੀ ਗੱਲ ਹੋ ਗਈ ਸੀ?
ਦੇਖੋ ਤਾਂ ਚੈੱਕ ਕਰਕੇ।
ਦੇਖਦੇ ਆਂ। ਹਾਂਜੀ, ਹਾਂਜੀ ਭਾਜੀ, ਕੀ ਗੱਲ ਸੀਗੀ?
ਉਹ ਬਸ ਮਾੜਾ ਜਿਹਾ ਕਨੈਕਸ਼ਨ ਜਿਹੜਾ ਤਾਰ ਹਿੱਲੀ ਹੋਈ ਸੀ।
ਅੱਛਾ, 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 ਠੀਕ ਆ।
ਮੇਰਾ ਖਿਆਲ ਤੁਸੀਂ ਨਵਾਂ ਕੀਤਾ ਹੋਣਾ ਨਾ।
ਹਾਂਜੀ, ਹਾਂਜੀ, ਓਦਾਂ ਵੀ ਗਾਰੰਟੀ 'ਚ ਸੀਗਾ ਕੋਈ, ਮੈਂ ਕਿਹਾ ਮਾੜਾ ਮੋਟਾ ਦਿਖਾ ਲਈਏ ਫਿਰ ਵੀ।
ਉਹ ਬਸ ਕਿਤੇ ਅੰਦਰ ਤਾਰ ਚ ਮਰ ਜੇ।
ਹਾਂਜੀ, ਹਾਂਜੀ।
ਉਹ ਕਰ।
ਚਲੋ, ਚਾਹ, ਬੈਠੋ, ਚਾਹ ਬਣਦੀ ਆ। 10 ਮਿੰਟ ਰੁਕ ਜਾਓ।
ਮੈਂ ਜਾਣਾ ਵੀ ਆ।
ਨਾ, ਕੋਈ ਗੱਲ ਨਹੀਂ। ਅਮਰਜੀਤ, ਲਿਆ ਬਈ, ਚਾਹ ਲਿਆ।
ਬਣਾਓ।
ਆ ਗਈ, ਆ ਗਈ।
ਹਲੋ ਭਾਈ, ਚਾਹ ਪੀ ਲਓ। ਅਮਰਜੀਤ, ਆ ਲਓ। ਹੋਰ ਸੁਣਾਓ, ਕਿੱਦਾਂ ਭਾਜੀ ਹਾਲ?
ਹਾਂ, ਵਧੀਆ ਜੀ। ਇੱਥੇ ਵੀ ਕਿੱਦਾਂ?
ਇੱਥੇ
ਮੈਨੂੰ ਏਰੀਆ ਤਾਂ ਤੁਹਾਡਾ ਲੱਗਦਾ ਨਹੀਂ ਹਾਂ।
ਹਾਂਜੀ, ਹਾਂਜੀ, ਬਾਹਰਲੇ ਏਰੀਏ। ਤੁਸੀਂ ਇੱਧਰ ਕਿੱਥੇ? ਤੁਹਾਡਾ ਕਿਹੜਾ ਏਰੀਆ?
ਮੇਰਾ ਏਰੀਆ ਇੱਥੇ ਨਵੇਂ ਸ਼ਹਿਰ ਦੇ ਨਾਲ ਆ ਪਿੰਡ ਮਹਾਲੋਂ।
ਅੱਛਾ, ਅੱਛਾ ਜੀ, ਫੇਰ।
ਤੇ ਉਹ ਮੇਰੀ ਗੱਲ ਸੁਣੋ, ਕੰਮ ਕਾਰ ਉੱਥੇ ਹੈ ਨਹੀਂ ਸਾਡੇ ਲਾਗੇ।
ਠੀਕ ਹੈ ਜੀ।
ਬੱਸੇ ਬਹਿ ਕੇ ਆ ਜਾਈਦਾ ਆ, ਇੱਥੇ ਮਾੜਾ ਮੋਟਾ ਕੰਮ ਕਰ ਜਾਈਦਾ।
ਆਉਂਦੇ ਆ ਤੁਸੀਂ।
ਸ਼ਾਮ ਨੂੰ ਫੇਰ ਵਾਪਸ ਚਲ ਜਾਈਦਾ।
ਚਲੋ ਵਧੀਆ, ਬਹੁਤ ਸੋਹਣਾ ਫੇਰ ਤਾਂ।
ਹੋਰ ਕਿਆ।
ਚਲੋ, ਕੰਮੇ ਹੀ ਕਰਨਾ।
ਲੈ ਹੋਰ ਕਿਆ।
ਤੇ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ।
ਹੋਰ ਸੁਣਾਓ। ਅੱਛਾ, ਵੀ ਬੱਚੇ?
ਬੱਚੇ ਵੀ ਇੱਥੇ ਪੜ੍ਹਦੇ ਆ ਭਾਜੀ।
ਬੱਚੇ ਵੀ ਇੱਥੇ ਹੀ ਆ?
ਹਾਂਜੀ।
ਠੀਕ ਆ, ਠੀਕ ਆ।
ਹਾਂਜੀ, ਚਾਹ ਪੀ ਲਓ। ਹਾਂ, ਚਾਹ ਪਿਲਾ ਮਾਤਾ ਨੂੰ, ਦੇ ਉਹ ਚਾਹ, ਸਫ਼ਰ ਤੋਂ ਆਈ ਆ।
ਮਾਤਾ।
ਹਾਂ ਅਮਰਜੀਤ।
ਆ ਲਓ, ਚਾਹ ਪੀ ਲਓ।
ਚਾਹ ਨਹੀਂ ਅਮਰਜੀਤ ਮੈਂ ਪੀਣੀ, ਪਹਿਲਾਂ ਮੈਂ ਗੋਲੀ ਖਾਣੀ। ਮੈਂ ਬੱਸ ਦੇ ਵਿੱਚ ਮੇਰਾ ਸਿਰ ਜਿਹਾ ਚਕਰਾਉਂਦਾ ਆ।
ਅੱਛਾ ਜੀ।
ਗੋਲੀ ਹੈਗੀ ਤਾਂ ਦੇ ਕੋਈ, ਸਿਰ ਜਿਹਾ ਬਹੁਤ ਦੁਖਦਾ ਮੇਰਾ।
ਗੋਲੀ ਮਿਲਣੀ ਸੀ।
ਗੋਲੀ ਲਿਆ ਕੇ ਦੇ ਮੈਨੂੰ, ਬਹੁਤ ਸਿਰ ਜਿਹਾ ਦੁਖਦਾ ਪਿਆ। ਲੰਬਾ ਸਫ਼ਰ ਸੀਗਾ ਨਾ।
ਹਾਂਜੀ, ਹਾਂਜੀ। ਆ ਲਓ ਮਾਤਾ, ਆ ਲਓ ਪਾਣੀ।
ਗੋਲੀਆਂ ਘਰੇ ਲਿਆ ਕੇ ਰੱਖੀਆਂ ਸੀ?
ਹਾਂਜੀ, ਹਾਂਜੀ।
ਅਮਰਜੀਤ।
ਹਾਂਜੀ ਮਾਤਾ।
ਮਿਸਤਰੀ ਕਿਹੜੇ ਪਿੰਡ ਦਾ ਆ?
ਮਾਤਾ, ਪਤਾ ਨਹੀਂ ਵੀ ਮੈਨੂੰ ਕਿਹੜੇ ਪਿੰਡ ਦਾ ਆ। ਉਹ ਮਿੱਲ ਦੇ ਕੋਲ ਸ਼ੋਰੂਮ ਆ, ਜਿੱਥੋਂ ਏਸੀ ਲਿਆਂਦਾ ਆ।
ਆਹੋ।
ਉਹਨਾਂ ਨੇ ਭੇਜਿਆ ਆ ਮਕੈਨਿਕ ਇਹ। ਹਾਂਜੀ।
ਅੱਛਾ।
ਹਾਂਜੀ, ਮੈਨੂੰ ਤਾਂ ਪਤਾ ਨਹੀਂ ਹੈਗਾ ਕਿਹੜੇ ਪਿੰਡ ਦਾ ਹੋਊਗਾ ਇਹ। ਕੀ ਗੱਲ ਹੋਈ?
ਉਦਾਂ ਮੈਂ ਤੈਨੂੰ ਪੁੱਛਿਆ।
ਚਲੋ ਮਾਤਾ, ਤੁਸੀਂ ਆਰਾਮ ਕਰੋ, ਮੈਂ ਰੋਟੀ ਪਾਣੀ ਤਿਆਰ ਕਰਦੀ ਹਾਂ।
ਚੱਲ ਠੀਕ, ਕੋਈ ਨਹੀਂ, ਪੈ ਜਾਂਦੀ। ਆਈ ਸੀ ਨਾ, ਠੰਡ ਜਿਹੀ ਬੜੀ ਲੱਗਦੀ ਆ ਮੈਨੂੰ। ਆਵਾਜ਼ ਤਾਂ ਮੈਨੂੰ ਵੀਰੇ ਦੀ ਲੱਗਦੀ ਆ। ਉੱਠ ਕੇ ਦੇਖਾਂ ਮਾੜਾ ਜਿਹਾ, ਲੱਗਦਾ ਤਾਂ ਮੈਨੂੰ ਵੀਰਾ ਹੀ ਆ। ਮਾੜਾ ਜਿਹਾ ਦੇਖਾਂ, ਉੱਠ ਕੇ ਦੇਖਦੀ ਆ ਮੈਂ। ਵੀਰਾ ਹੀ ਸੀਗਾ। ਅੱਛਾ।
ਉੱਥੇ ਕਿਹਾ ਮਾੜੀ ਜਿਹੀ ਤਾਰ ਹੀ ਹਿੱਲੀ ਸੀ ਤਾਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਲਿਆਉਣਾ ਪੈਸੇ।
ਉਹ ਨਹੀਂ।
ਮੇਰੀ ਗੱਲ ਸੁਣੋ।
ਹਾਂਜੀ।
ਤੁਹਾਡਾ ਪਿੰਡ ਭਲਾ ਮਹਾਲੋਂ ਹੀ ਆ?
ਕੀ ਗੱਲ, ਕੋਈ ਸ਼ੱਕ ਲੱਗਦੀ? ਮਹਾਲੋਂ ਪਿੰਡ ਆ ਮੇਰਾ।
ਇਹ ਦੋ ਆ ਪਿੰਡ ਕਿ ਇੱਕੋ ਹੀ ਆ ਪਿੰਡ ਇਹ ਮਹਾਲੋਂ?
ਨਹੀਂ, ਮਹਾਲੋਂ ਪਿੰਡ ਇੱਕੋ ਹੀ ਆ।
ਅੱਛਾ ਜੀ, ਸਾਡੇ ਮਾਤਾ ਦੇ ਪੇਕੇ ਆ ਮਹਾਲੋਂ।
ਮਹਾਲੋਂ ਪੇਕੇ ਤੁਹਾਡੇ, ਨਾਨਕੇ ਮਹਾਲੋਂ?
ਹਾਂਜੀ ਹਾਂਜੀ।
ਕਿਹਨਾਂ ਦੇ ਭਲਾ?
ਸਾਡੇ ਭਾਜੀ ਜਾ ਕੇ ਨਾ ਇੱਧਰੋਂ ਜਦੋਂ ਜਾਂਦੇ ਆ, ਚੌਂਕ ਲੰਘ ਕੇ ਛੋਟੀ ਜਿਹੀ ਗਲੀ ਜਾਂਦੀ ਆ, ਸਾਹਮਣੇ ਠੇਕੇਦਾਰਾਂ ਦੇ ਘਰ ਦੇ ਨਾਲ ਘਰ ਆ।
ਸਾਡਾ ਘਰ ਪਿੰਡ ਦੀ ਪਰਲੀ ਫਿਰਨੀ ਤੇ ਆ, ਬਾਹਰਲੇ ਪਾਸੇ, ਉਹ ਬੋਹੜ ਜਿਹਾ ਲੰਘ ਕੇ ਨਾ ਪਰਲੇ ਪਾਸੇ।
ਅੱਛਾ ਜੀ।
ਉਹ ਪਿੰਡ ਵੱਲ ਨੂੰ ਕੱਟੇ ਆ ਹੁੰਦਾ, ਕਿਤੇ ਦੁਕਾਨ ਤੇ ਸੌਦਾ ਸੂਦਾ ਲੈਣ ਆਈਏ ਤਾਂ ਹੁੰਦਾ, ਨਹੀਂ ਤਾਂ ਕੱਟੇ ਆਈਦਾ।
ਦੂਜੇ ਪਾਸੇ ਤੁਹਾਡਾ ਘਰ?
ਦੂਜੇ ਪਾਸੇ ਸਾਡਾ ਘਰ।
ਅੱਛਾ ਜੀ।
ਅੱਛਾ ਅੱਛਾ, ਫੇਰ ਸਾਡੇ ਪਿੰਡ ਦਾ ਦੋਹਤਾ ਹੈ।
ਹਾਂ, ਕੋਈ ਗੱਲ ਨਹੀਂ, ਮਾਤਾ ਨੂੰ ਪੁੱਛ ਲੈਂਦੇ ਆ।
ਪੁੱਛ ਲਓ, ਮਾਤਾ ਆਈ ਓ?
ਹਾਂ, ਮਾਤਾ ਆਈ ਓ ਆ, ਕਰਦਾ ਗੱਲ ਮੈਂ।
ਅੱਛਾ।
ਮਾਤਾ, ਮਾਤਾ।
ਹਾਂ ਬੇਟੇ।
ਆ ਮੈਂ ਕਿਹਾ ਪੈਸੇ ਦੇਣੇ ਸੀ ਮਿਸਤਰੀ ਨੂੰ, ਇੱਥੇ ਪਏ ਆ।
ਅੱਛਾ। ਚੱਲ ਦੇ ਦੇ ਇੱਥੇ ਪੈਸੇ।
ਆਹੋ। ਮਾਤਾ, ਜਿਹੜਾ ਮਿਸਤਰੀ ਆ ਤੇਰੇ ਪਿੰਡ ਦਾ, ਮਹਾਲੋਂ ਦਾ ਕਹਿੰਦਾ ਮੈਂ।
ਅੱਛਾ।
ਮੈਂ ਕਿਹਾ ਸਾਡੇ ਉੱਥੇ ਨਾਨਕੇ ਆ। ਆਹੋ, ਦੇ ਤਾਂ ਪਛਾਣ ਤਾਂ।
ਅੱਛਾ, ਮੈਂ ਦੇਖਣਾ ਹੈਗਾ, ਪੈਸੇ ਦੇ ਕੇ ਭੇਜ ਗਾ ਹਾਂ ਉਹਨੂੰ, ਅੱਗੇ ਮੇਰਾ ਸਿਰ ਜਿਹਾ ਦੁਖਦਾ ਆ।
ਚੱਲ ਦੇਖ ਲੈ, ਸ਼ਾਇਦ ਜਾਣਦਾ ਹੋਵੇ।
ਹਾਂ, ਮੈਂ ਦੇਖਣਾ ਹੈਗਾ।
ਚੱਲ ਠੀਕ ਆ ਜੀ। ਹੋਰ ਕਿੱਦਾਂ ਜੀ?
ਬਸ ਵਧੀਆ।
ਆ ਸੇਵਾ ਪਾਣੀ ਤੁਹਾਡੀ।
ਉਹ ਰਹਿਣ ਦੇਣੇ ਸੀ।
ਨਾ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਵੀ ਇੱਥੇ ਤੁਸੀਂ ਡਿਊਟੀ ਕਰਦੇ ਕਰਕੇ ਨਾ?
ਹਾਂ ਹਾਂ, ਮੈਂ ਇੱਥੇ ਡਿਊਟੀ ਕਰਦਾ।
ਇੱਥੇ ਅੱਛਾ, ਮਕਾਨ ਫੇਰ ਨਾ ਨਵਾਂ ਲਿਆ ਹਨਾ?
ਮਿੱਲ 'ਚ ਲੱਗਾ ਜੀ। ਹਾਂਜੀ ਹਾਂਜੀ।
ਠੀਕ ਆ।
ਆਹੋ, ਰਲ
ਉਹ ਫੇਰ ਜਦ ਮੇਰੀ ਗੱਲ ਸੁਣੋ, ਰਹਿਣਾ ਹੀ ਇੱਥੇ ਆ।
ਹਾਂਜੀ ਹਾਂਜੀ।
ਫੇਰ ਠੀਕ ਆ।
ਆਹੋ, ਉਹ ਤਾਂ ਗੱਲ।
ਮਾਤਾ ਜੀ ਤੇ ਤੁਹਾਡੇ ਜਿਹੜੇ, ਇਹ ਤੁਹਾਡੇ ਕੋਲ ਰਹਿੰਦੇ ਸ਼ੁਰੂ ਤੋਂ?
ਹਾਂਜੀ। ਨਾ ਨਾ, ਇਹ ਪਿੰਡ ਸੀਗੇ ਰਹਿੰਦੇ, ਬੜੇ ਭਰਾ ਕੋਲ ਸੀਗੇ।
ਅੱਛਾ।
ਤੇ ਆਏ ਹੋਏ ਸੀਗੇ।
ਅੱਛਾ ਅੱਛਾ।
ਮੈਂ ਕਿਹਾ ਇੱਥੇ ਰਹੋ, ਗਰਮੀਆਂ ਗਰਮੀਆਂ 5-10 ਦਿਨ ਰਹਿ ਜਾਓ ਤੁਸੀਂ।
ਠੀਕ ਆ, ਠੀਕ ਆ।
ਏਸੀ, ਹਾਂਜੀ, ਉਹਨਾਂ ਕਰਕੇ ਠੀਕ ਕਰਵਾਇਆ।
ਅੱਛਾ।
ਹਾਂਜੀ।
ਕਿਹੜਾ ਉਹਦਾ ਸੰਗਰੂਰ ਆ ਨਾ ਪਿੰਡ ਤੁਹਾਡਾ, ਹਨਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਚਲੋ, ਮੈਂ ਤਾਂ ਕਹਿੰਦਾ ਰਹਿਣ ਦਿੰਦੇ, ਪੈਸੇ ਕਢਾਏ।
ਨਾ, ਕੋਈ ਗੱਲ ਨਹੀਂ, ਇਹ ਤਾਂ ਭਾਜੀ ਬਣਦੀ ਆ ਸੇਵਾ, ਫੇਰ ਵੀ ਤੇਲ ਕਿੰਨਾ ਮਹਿੰਗਾ ਆ।
ਚਲੋ, ਮਾਤਾ ਫੇਰ ਹੈਂ?
ਹਾਂਜੀ, ਮਾਤਾ ਰਹਿਣਾ ਹੀ 4 ਦਿਨ।
ਠੀਕ ਆ, ਚਲੋ।
ਠੀਕ ਆ।
ਮਾਤਾ, ਤੁਸੀਂ ਲੰਮੇ ਪੈ ਗਏ, ਸਿਹਤ ਠੀਕ ਆ?
ਉਦੋਂ ਥੱਕ ਜਿਹਾ ਹੋਇਆ ਸੀ, ਮੈਂ ਕਿਹਾ ਮਾੜੀ ਜਿਹੀ ਮੈਂ ਲੱਤਾਂ ਜਿਹੀਆਂ ਸਿੱਧੀਆਂ ਕਰਾਂ।
ਅੱਛਾ, ਮੈਂ ਕਿਹਾ ਮਾਤਾ, ਤੁਸੀਂ ਉਹਨੂੰ ਦੇਖ ਹੀ ਲੈਂਦੇ ਬਾਹਰ ਜਾ ਕੇ, ਵੀ ਸ਼ਾਇਦ ਤੁਹਾਨੂੰ ਜਾਣਦਾ ਹੀ ਹੋਵੇ, ਕੋਈ ਆਂਢ ਗੁਆਂਢ ਹੀ ਹੋਵੇ ਤੁਹਾਡਾ।
ਹਾਂ। ਮੈਨੂੰ ਕੀ ਨਵੀਂ ਪਨੀਰੀ ਦਾ ਪਤਾ, ਕਦ ਦੀ ਮੈਂ ਵਿਆਹ ਕੇ ਆਈ ਹਾਂ। ਮੈਨੂੰ ਨਹੀਂ ਪਤਾ। ਹਾਂ।
ਸ਼ਾਇਦ ਮੈਂ ਕਿਹਾ ਕੋਈ ਜਾਣਦਾ ਹੀ ਹੁੰਦਾ, ਦੇਖ ਲੈਂਦੇ ਮਾੜਾ ਜਿਹਾ ਬਾਹਰ ਨਿਕਲ ਕੇ।
ਦੇਖਣਾ ਹੈਗਾ।
ਅੱਛਾ।
ਹਾਂ, ਮੈਨੂੰ ਨਾਲੇ ਨਵੀਆਂ ਪਨੀਰੀਆਂ ਦਾ ਕੀ ਪਤਾ ਆ, ਕਦ ਦੀ ਮੈਂ ਵਿਆਹ ਕੇ ਆਈ ਹਾਂ।
ਹਾਂਜੀ, ਇਹ ਤਾਂ ਗੱਲ ਹੈਗੀ ਓਦਾਂ।
30-40 ਸਾਲ ਹੋ ਗਏ ਮੈਨੂੰ ਵਿਆਹੀ ਆਈ ਨੂੰ।
ਤੁਹਾਡੀ ਮਾਤਾ ਦਾ ਨਾਂ ਸੱਤਿਆ?
ਹਾਂਜੀ।
ਉਹ ਤਾਂ ਵੀਰਾ ਹੀ ਲੱਗਦਾ ਹੈ, ਦਸ ਕੰਜਰ ਨੇ ਪਛਾਣ ਹੀ ਲਿਆ ਮੈਨੂੰ।
ਸੱਤਿਆ ਭਾਈ।
ਕੋਈ ਨਹੀਂ, ਬੁਲਾ ਲੈਨੀ ਆ।
ਆ ਜਾਓ, ਮਿਲਾ ਦਿੰਦੇ ਤੁਹਾਨੂੰ, ਜਾਣਦੇ ਤੁਸੀਂ?
ਜਾਣਦੇ।
ਆ ਜਾਓ, ਕੋਈ ਗੱਲ ਨਹੀਂ। ਅੱਛਾ, ਆ ਜਾਓ, ਮਿਲ ਲਓ, ਮਿਲਾ ਦਿੰਦੇ ਤੁਹਾਨੂੰ।
کی گل بھین، اج گھر آئے بھرا نوں وی نہیں بلاؤنا، اج فیر گھروں موڑ دینا؟
نہیں، بلاؤنا آ ویرے۔
ਜਾਣਦੇ ਆ ਤੁਸੀਂ ਭਾਜੀ?
ਹੋਰ।
ਜਾਣਦੇ ਆ ਕਾਕਾ।
ਬਹਿ ਜਾ।
ਜਾਣਦੇ ਆ।
ਅੱਛਾ।
ਇਹ ਮੇਰੇ ਤਾਏ ਦੀ ਧੀ ਆ, ਮੈਂ ਇਹਦੇ ਚਾਚੇ ਦਾ ਪੁੱਤ ਹਾਂ।
ਠੀਕ।
ਬਹੁਤ ਚਿਰ ਬਾਅਦ ਪਰਮਾਤਮਾ ਨੇ ਅੱਜ, ਭੈਣ ਫੇਰ ਅੱਜ ਭਰਾ ਨੂੰ ਮੋੜ ਦੇਣਾ ਸੀ, ਹੈਂ, ਹਲੇ ਵੀ ਗੁੱਸਾ?
ਮਾਤਾ, ਤੁਸੀਂ ਜਾਣਦੇ ਇਹਨਾਂ ਨੂੰ, ਭਾਜੀ ਉਹਨਾਂ ਨੂੰ?
ਹੋਰ, ਇਹ ਮੇਰੇ ਚਾਚੇ ਦਾ ਮੁੰਡਾ ਆ ਪੁੱਤ, ਮਾਮਾ ਆ ਤੁਹਾਡਾ।
ਅੱਛਾ ਜੀ।
ਹਾਂ।
ਸਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ। ਫੇਰ ਤੁਸੀਂ ਜਦੋਂ ਬਾਹਰੋਂ ਦੇਖ ਕੇ ਮੁੜ ਗਏ, ਕੀ ਗੱਲ, ਉਦੋਂ ਬੁਲਾ ਲੈਂਦੇ?
ਚਲੋ ਕੋਈ ਨਹੀਂ।
ਕੀ ਚੱਕਰ ਪਿਆ, ਦੱਸੋ ਸਾਨੂੰ ਵੀ ਪਤਾ ਲੱਗਾ। ਤੁਸੀਂ ਕਦੇ ਸਾਨੂੰ ਦੱਸਿਆ ਨਹੀਂ ਵੀ ਸਾਡੇ ਚਾਚੇ ਤਾਏ ਵੀ ਹੈਗੇ ਆ।
ਚਲੋ, ਉਹ ਬਹੁਤ ਪੁਰਾਣੀਆਂ ਗੱਲਾਂ ਆ ਬਿੱਟੂ।
ਅੱਛਾ।
ਹੈਗਾ, ਇੱਕ ਮੇਰਾ ਤਾਇਆ ਸੀਗਾ, ਇੱਕ ਮੇਰਾ ਚਾਚਾ ਸੀਗਾ।
ਠੀਕ ਹੈ ਜੀ।
ਚਲੋ, ਕੀ ਤੁਹਾਨੂੰ ਦੱਸਣਾ ਸੀ, ਕੋਈ ਪੁਰਾਣੀਆਂ ਹੀ ਗੱਲਾਂ ਪੁੱਤ ਹੁੰਦੀਆਂ, ਕੋਈ ਨਿਆਣਿਆਂ ਨਾਲ ਕਰਨ ਵਾਲੀਆਂ ਹੁੰਦੀਆਂ, ਕੋਈ ਨਹੀਂ ਹੁੰਦੀਆਂ ਕਰਨ ਵਾਲੀਆਂ।
ਹਾਂ।
ਕਾਕਾ, ਗੱਲ ਏਦਾਂ ਵੀ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਸਾਡੇ ਜਿਹੜੇ ਮਾਂ ਬਾਪ ਸੀ, ਆਪਸ ਵਿੱਚ ਮਾੜਾ ਮੋਟਾ ਝਗੜਾ ਹੋ ਈ ਜਾਂਦਾ ਘਰਾਂ 'ਚ।
ਆਹੋ, ਝਗੜੇ ਹੋਈ ਜਾਂਦੇ।
ਇਹ ਥੋੜ੍ਹੇ ਵੱਡੇ ਸੀ, ਮੈਂ ਛੋਟਾ ਸੀ ਸਾਰਿਆਂ ਤੋਂ। ਝਗੜਾ ਹੋ ਗਿਆ ਤੇ ਕਈ ਰਿਸ਼ਤੇਦਾਰ ਹੁੰਦੇ, ਤੁਹਾਨੂੰ ਪਤਾ ਵੀ ਬਲਦੀ ਤੇ ਤੇਲ ਪਾਉਣ ਵਾਲੇ।
ਨਾ ਹੋਏ ਤਾਂ ਲਾਗੇ ਨਹੀਂ ਕਰਦੇ।
ਜਿੰਨੀ ਕੁ ਕਿਸੇ ਤੋਂ ਕੋਸ਼ਿਸ਼ ਹੋਈ, ਫਿਰ ਭਾਂਬੜ ਮਚਾ ਤੇ, ਅਲੱਗ ਅਲੱਗ ਕਰਤਾ। ਅਸੀਂ ਪਿੰਡ ਦੇ ਦੂਜੇ ਪਾਸੇ, ਇਹ ਪਿੰਡ ਦੇ ਦੂਜੇ ਪਾਸੇ।
ਠੀਕ।
ਜਦੋਂ ਕਦੇ ਟੱਕਰੇ, ਕਦੇ ਨਹੀਂ ਕਿਸੇ ਨੂੰ ਬੁਲਾਇਆ, ਜਦ ਕਿ ਸਾਡਾ ਕਸੂਰ ਨਹੀਂ ਸੀ, ਮਾਪਿਆਂ ਦੀ ਲੜਾਈ ਸੀ, ਸਜ਼ਾ ਸਾਨੂੰ ਮਿਲ ਗਈ। ਇਹਦਾ ਵਿਆਹ ਕਰਤਾ, ਸਾਰਿਆਂ ਤੋਂ ਵੱਡੀ ਸੀ ਘਰ 'ਚ।
ਠੀਕ।
ਜਦੋਂ ਇਹਨੇ ਕਿਤੇ ਆਉਣਾ, ਇਹਨੇ ਵੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਤਾਂ ਬੇਸਮਝ ਸੀਗੇ ਜੀ, ਤੇ ਸਾਨੂੰ ਇਹਨੇ ਵੀ ਮੂੰਹ ਘੁਮਾ ਲੈਣਾ, ਅਸੀਂ ਵੀ ਘੁਮਾ ਲੈਣਾ, ਕਦੇ ਨਹੀਂ ਬੁਲਾਇਆ। ਅੱਜ ਜਦੋਂ ਸੱਚ ਦੱਸੀਂ, ਜਦੋਂ ਮੈਂ ਤੁਹਾਡੇ ਘਰੋਂ ਕੁੜੀ ਨੇ ਕਿਹਾ ਨਾ ਵੀ ਮਾਤਾ ਚਾਹ ਪੀਣੀ, ਗੋਲੀ ਦੇ, ਮੈਂ ਆਵਾਜ਼ ਸੁਣ ਲਈ।
ਠੀਕ ਹੈ।
ਮੇਰੇ ਦਿਲ 'ਚ ਨਾ ਟੱਕ ਜਿਹਾ ਵੱਜਿਆ, ਅੰਦਰੋਂ ਆਵਾਜ਼ ਆਈ ਵੀ ਇਹ ਆਵਾਜ਼ ਕਿਸੇ ਆਪਣੇ ਦੀ ਆ।
ਠੀਕ ਆ।
ਪਰਮਾਤਮਾ ਨੇ ਸਾਨੂੰ ਇੱਕ ਘਰ ਦੇ ਵਿੱਚ ਜਨਮ ਦਿੱਤਾ, ਇੱਕ ਖੂਨ ਸਾਡਾ। ਘਰਦਿਆਂ ਦੀਆਂ ਛੋਟੀਆਂ ਛੋਟੀਆਂ ਗਲਤੀਆਂ ਨੇ ਸਾਨੂੰ ਭੈਣਾਂ ਭਰਾਵਾਂ ਨੂੰ ਵਿਛੋੜਤਾ। ਕਿੰਨੇ ਸਾਲ ਹੋ ਗਏ, ਅੱਜ ਉਹ ਦੁਬਾਰਾ ਰਿਸ਼ਤਾ ਜੋੜਨ ਦਾ ਪਰਮਾਤਮਾ ਨੇ ਮੌਕਾ ਦਿੱਤਾ, ਨਹੀਂ ਤਾਂ ਕਿੱਥੇ ਤੁਸੀਂ ਇੱਥੇ ਨੌਕਰੀ ਕਰਨੀ ਸੀ ਸੰਗਰੂਰ ਤੋਂ ਆ ਕੇ, ਮੈਂ ਤੁਹਾਡੇ ਘਰ ਏਸੀ ਦੇਖਣ ਆਉਣਾ ਸੀ, ਭੈਣ ਨੂੰ ਮਿਲਣਾ ਸੀ।
ਦੇਖ ਲਓ, ਕੁਦਰਤ ਦੇ ਰੰਗ ਆ।
ਪਰਮਾਤਮਾ ਨੇ ਜਿਹੜੇ ਰਿਸ਼ਤੇ ਬਣਾਏ ਆ, ਬਹੁਤ ਸੋਚ ਕੇ ਬਣਾਏ ਆ। ਤੇ ਇਨਸਾਨ ਆ ਜਿਹੜਾ, ਉਹ ਪਰਮਾਤਮਾ ਦੇ ਬਣਾਇਆ ਰਿਸ਼ਤਿਆਂ ਨੂੰ ਭੁੱਲ ਜਾਂਦਾ। ਨਾ ਮੰਦਾ ਚੰਗਾ ਕਦੀ ਇਹ ਨਹੀਂ ਮੈਨੂੰ ਕਿਹਾ, ਨਾ ਮੈਂ ਤਾਂ ਨਾਲੇ ਛੋਟਾ ਸੀ। ਪਰ ਅੱਜ ਵੀ ਮੈਂ ਸੋਚਿਆ, ਮੈਂ ਕਿਹਾ ਭੈਣ ਨੇ ਪਤਾ ਨਹੀਂ, ਪਤਾ ਮੈਨੂੰ ਲੱਗ ਗਿਆ ਸੀ, ਭੈਣ ਨੇ ਮੈਨੂੰ ਦੇਖਿਆ, ਮੈਂ ਕਿਹਾ ਪਤਾ ਨਹੀਂ ਭੈਣ ਨੇ ਅੱਜ ਵੀ ਨਹੀਂ ਬੁਲਾਉਣਾ। ਭੈਣ, ਉਹਦਾ ਤੇਰਾ ਦਿਲ ਨਹੀਂ ਕੀਤਾ?
ਬਥੇਰਾ, ਬਥੇਰਾ ਵੀਰੇ ਦਿਲ ਕਰਦਾ ਮਿਲਣੇ ਨੂੰ।
ਮੈਂ ਫੇਰ ਕਿਹਾ, ਮੈਂ ਕਿਹਾ ਚੱਲ ਭੈਣ ਨੇ ਪਹਿਲ ਨਹੀਂ ਕਰਨੀ, ਮੈਂ ਛੋਟਾ ਹੋਣ ਦੇ ਨਾਤੇ ਮੈਂ ਹੀ ਪਹਿਲ ਕਰ ਲੈਂਦਾ।
ਚਲੋ ਕੋਈ ਗੱਲ ਨਹੀਂ, ਵਧੀਆ।
ਹੋਰ ਕਿਤੇ ਠੀਕ ਆ?
ਠੀਕ ਆ।
ਬਥੇਰਾ ਦਿਲ ਕਰਦਾ ਬੁਲਾਉਣ ਨੂੰ, ਹੁਣ ਕੀ ਕਰੀਏ, ਹੁਣ ਜਿੱਦਾਂ ਘਰ ਦੇ ਚਲੇ ਆਉਣੇ।
ਜਿਹੜੇ ਸੀਗੇ, ਉਹ ਤਾਂ ਚਲੇ ਗਏ, ਸਾਨੂੰ ਸਦਾ ਲਈ ਇੱਕ ਦੂਜੇ ਨੂੰ ਅਲੱਗ ਕਰ ਗਏ, ਪਰ ਜਿਹੜੇ ਰਸਤੇ ਪਰਮਾਤਮਾ ਨੇ ਬਣਾਏ ਆ, ਕੁਛ ਸੋਚ ਕੇ ਬਣਾਏ ਨੇ, ਸਾਨੂੰ ਇੱਕ ਖਾਨਦਾਨ ਦੇ ਵਿੱਚ ਪੈਦਾ ਕੀਤਾ, ਸਾਨੂੰ ਰਿਸ਼ਤਾ ਪਰਮਾਤਮਾ ਨੇ ਦਿੱਤਾ। ਕਾਕਾ, ਕਈ ਵਾਰੀ ਸਿਆਣਿਆਂ ਦੀਆਂ ਜਿੱਦਾਂ ਨਿਆਣਿਆਂ ਦੇ ਮਨਾਂ 'ਚ ਫਰਕ ਪਾ ਦਿੰਦੀਆਂ।
ਪਾ ਦਿੰਦੀਆਂ, ਪਾ ਦਿੰਦੀਆਂ, ਫਰਕ ਪਾਉਣੀ।
ਇਸ ਕਰਕੇ।
ਵਹੁਟੀ ਨੂੰ ਕਹਿ ਰੋਟੀ ਪਾਣੀ ਤੇ ਆਪਣੇ ਮਾਮੇ ਨੂੰ ਖਿਲਾ ਕੇ ਤੋਰਨਾ, ਅੱਛਾ?
ਠੀਕ ਆ, ਠੀਕ ਆ।
ਚਾਹ ਪਾਣੀ, ਰੋਟੀ ਪਾਣੀ, ਸੇਵਾ ਕਰਨੀ, ਅੱਛਾ?
ਦੇਖ ਲਾ।
ਤਾਂ ਤੁਸੀਂ, ਤੇਰਾ ਮਾਮਾ ਆ ਪੁੱਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਤਾਂ ਪਤਾ ਲੱਗ ਗਿਆ, ਹੁਣ ਤਾਂ ਆਵਾਂਗੇ।
ਮਿਲਣਾ ਗਿਲਣਾ ਹੈ ਵੀਰੇ, ਆਇਆ ਕਰ, ਅੱਛਾ?
ਕੋਈ ਨਹੀਂ ਮਾਂ।
ਆਇਆ ਕਰ ਤੂੰ, ਹੈਂ।
ਅਮਰਜੀਤ।
ਹਾਂਜੀ।
ਆ ਜਰਾ ਇੱਧਰ ਭਾਜੀ, ਤੁਸੀਂ ਇੱਧਰ ਆਓ।
ਮਾਮਾ ਆਇਆ ਪੁੱਤ।
ਮਾਮਾ ਜੀ ਬੈਠੋ ਤੁਸੀਂ ਇੱਧਰ। ਹੁਣ ਚਲੋ ਰਿਸ਼ਤਾ ਹੀ ਬਣ ਗਿਆ।
ਆਇਆ ਪੁੱਤ ਤੇਰਾ। ਹਾਂ।
ਅਮਰਜੀਤ।
ਹਾਂਜੀ।
ਆ ਜਾ ਇੱਧਰ। ਲੈ ਵੀ ਅਮਰਜੀਤ, ਰਿਸ਼ਤੇਦਾਰੀ ਨਿਕਲ ਆਈ ਆਪਣੀ ਮਿਸਤਰੀ ਨਾਲ।
ਅੱਛਾ ਜੀ।
ਹੁਣ ਮਾਮਾ ਜੀ ਬਣ ਗਏ ਆਪਣੇ।
ਅੱਛਾ।
ਹਾਂ।
ਲੈ ਮਾਤਾ, ਤੁਸੀਂ ਤਾਂ ਹੀ ਝਾਤੀਆਂ ਮਾਰ ਮਾਰ ਕੇ ਦੇਖਦੇ ਸੀਗੇ ਫਿਰ।
ਝਾਤੀਆਂ ਮਾਰਦੀ ਸੀ ਮੈਂ, ਆਵਾਜ਼ ਪਛਾਣ ਲਈ, ਮੈਂ ਕਿਹਾ ਲੱਗਦੀ ਤਾਂ ਮੈਨੂੰ ਵੀਰੇ ਦੀ ਆ।
ਅੱਛਾ, ਫਿਰ ਤੁਸੀਂ ਵੱਡੇ ਸੀ, ਤੁਹਾਨੂੰ ਪਹਿਲ ਕਰਨੀ ਚਾਹੀਦੀ, ਸਾਨੂੰ
ਮੈਂ ਤਾਂ ਨਹੀਂ, ਮੈਂ ਕਿਹਾ ਛੋਟਾ ਹੈਗਾ, ਪਤਾ ਨਹੀਂ ਅੱਜ ਕੱਲ੍ਹ ਦੇ ਖੂਨ ਦਾ, ਮੈਂ ਕਿਹਾ ਫੇਰ ਨਾ ਮੈਨੂੰ ਕਹਿ ਦੇਵੇ ਵੀ ਪਿਛਲੀਆਂ ਲੜਾਈਆਂ ਕਿਤੇ, ਮੈਂ ਕਿਹਾ ਹੁਣ ਨਾ ਜਗਾ ਦੇ। ਮੈਂ ਤਾਂ ਫੇਰ ਲੱਗੀ ਸੀ ਵੱਡੀ ਬਹੁਤ ਗਲਤੀ ਕਰਨ। 30 ਸਾਲਾਂ ਬਾਅਦ ਕਿਤੇ ਸਬੱਬੀ ਸਾਡੇ ਮੇਲ ਹੋਏ ਸੀ, ਮੈਂ ਤਾਂ ਫੇਰ ਲੱਗੀ ਸੀ ਗਲਤੀ ਕਰਨ। ਮੈਂ ਤਾਂ ਫੇਰ ਨਹੀਂ, ਮੈਂ ਤਾਂ ਤੁਹਾਨੂੰ ਵੀ ਕਿਹਾ, ਮੈਂ ਕਿਹਾ ਭੇਜ ਦੋ, ਭੇਜ ਦੋ ਉਹਨੂੰ।
ਨਾ ਜੀ, ਤਾਂ ਤੈਨੂੰ ਕਿਹਾ ਵੀ ਮਿਸਤਰੀ ਪਿੰਡ ਦਾ ਆ, ਮਿਲ ਲਓ।
ਮੈਂ ਦੇਖ ਲਓ, ਫੇਰ ਵੀ ਮੈਂ ਜਦੋਂ ਪੌੜੀ ਉਤਰਨ ਲੱਗਿਆ ਨਾ, ਮੇਰਾ ਹੌਸਲਾ ਨਹੀਂ ਪਿਆ। ਮੈਂ ਕਿਹਾ ਬਈ ਚਲੋ ਜੇ ਭੈਣ ਨੇ ਨਹੀਂ ਬੁਲਾਇਆ, ਮੈਂ ਹੀ ਬੁਲਾ ਲੈਂਦਾ। ਅਸਲ 'ਚ ਦਿਲ ਦੀ ਆਵਾਜ਼, ਜਿਹੜਾ ਖੂਨ ਦਾ ਰਿਸ਼ਤਾ ਖੂਨ ਤੋਂ ਖਿੱਚਦਾ
ਪੈਂਦਾ। ਨਹੀਂ ਆ, ਖੂਨ ਦੇ ਰਿਸ਼ਤੇ ਦਾ ਆਪੇ ਹੀ ਹੱਕਾ ਮਾਰਦਾ ਖੂਨ।
ਖੂਨ ਦਾ ਰਿਸ਼ਤਾ ਤਾਂ ਖੂਨ ਦਾ ਹੀ ਆ।
ਹਾਂਜੀ।
ਭੈਣ ਭਰਾ ਕਿਤੇ ਚਾਚਿਆਂ ਤਾਇਆਂ ਦੇ ਕਿਹੜਾ ਹੈਗਾ, ਤਾਂ ਭਰਾ ਹੀ ਆ ਮੇਰਾ।
ਭਰਾ ਹੀ ਆ। ਦੇਖੋ ਜੀ, ਪਿنڈ دا ہن کوئی وی بندہ پنڈ دی کڑی نوں نہیں چھڈدا، اگلا جو وی سردا 10، 20، 50 دے کے آؤندا۔ ایہہ تاں فیر بھین بھرا آ تسیں۔
ہاں، بھرا۔
چاچے تایاں دے سکے بھین بھرا آ تسیں۔ تہاڈی لڑائی نے دسو کنا چکر پایا۔
تہاڈا AC خراب ہونا سی، میں آؤنا سی۔ جے اج وی بھین میرا بولے موڑ دیندی، پتا نہیں دنیا توں ایداں ای چل جانا سی، نہ کدی۔
ہاں، ایہہ گل تاں تہاڈی صحیح آ۔
مہاراج نے رشتہ بنا کے بھیجیا سی تے چلو۔
نالے ایہہ رشتے داریاں تاں ملدیاں دیاں ای آ، جے آپاں کسے نوں
دیکھو، چھوٹیاں چھوٹیاں گلاں لے کے گھراں دے جھگڑے ہوندے آ، پر ماپیاں نوں وی چاہیدا آ وی اپنیاں کلیشاں دے بچیاں نوں دور رکھن۔
بچیاں تے نہیں اثر پین دینا چاہیدا۔
بچیاں تے اثر نہیں پینا چاہیدا، بچیاں نوں۔
تے چھوٹے چھوٹے ساڈے مناں چ زیادہ فرق پیا آ، پیا پیا، کنے سال ہو گئے۔
پے جاندا فرق بھا جی، پے جاندا۔
تے اج میں جدوں گھر جا کے دسوں گا تے وی اج بھین ملی سی اینے سالاں بعد۔
کوئی نہیں، جدوں میں پنڈ نوں آؤں گی تاں میں آؤں گی پت گھر نوں، اچھا ویرے۔
پرانیاں گلاں اوہناں نوں بھل کے نا ہن ملو اک دوسرے نوں۔ کنے سال ہو گئے دیکھ لو تہانوں۔
کوئی نہیں ہن۔
30-32 ਸਾਲ ਹੋ ਗਏ سانوں آپس وچ بولیاں نوں۔
اچھا، کافی چر
کنا لما پینڈا ہو گیا، تھوڑے تھوڑی آ سال۔
اوہ تاں سوبی کداں رب نے میل کراؤنے سی ساڈے بھین بھرا دے۔
آئے گئے وی نہیں کدے ملے اک دوجے نوں؟
دیکھو، ایہہ وڈے سی، جیہڑی کوشش ایہناں نوں کرنی چاہیدی سی، اوہ ایہنے نہیں کیتی۔ چلو، میں تاں گھر چ ویسے وی ساریاں توں چھوٹا ہاں۔
ٹھیک آ، چلو۔
چلو۔
میں کتے ساں دیہاڑی جاندی سی، گھنٹے 2 گھنٹے چ آ جاندی سی، ایہہ کم کم تے گئے۔
کئی واری پتا کی گل آ، کئی واری ماں باپ وی کہندے، جے توں اوہنوں بلایا دیکھ لئیں، جے توں اوہنوں بلایا، اپنی بھین نوں بلایا دیکھ لئیں۔
آ جاندی سی۔
اوہ بچے کئی واری ڈردے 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 ڈردے، اوہ ڈر مناں چ بہہ جاندا اے۔ فیر نفرتاں ہو جاندیاں دلاں چ وی ایہنے ساڈے نال ایداں کیتی، ਸਾਡੇ نال ایداں کیتی، جد کہ بچیاں دا تاں قصور ای نہیں ہوندا۔ جیوندی تاں ساری ਦੁਨੀਆ ਭੈਣ ਭਰਾਵਾਂ ਨਾਲ ਹੁੰਦੀ ਆਈ آ۔ تے وچالے جیہڑے رشتے دار ہوندے آ، اوہناں نوں تاں موقع چاہیدا۔
اوہنیں ملاؤنا تاں کی آ، اوہنیں وچھوڑے۔
میں کہیا جی، اوہناں نوں تاں موقع ਚਾਹੀਦਾ وی ہن اگ لگی او آ، پا دیو تیل۔
ہور پا دیو۔
ایہہ ساڈے نال ہویا، ਸਾਡੇ ਮਾਂ ਬਾਪ نے۔ اچھا، اک گل ہور سی، تے ਸਾਡੇ ਬਾਪ آپس وچ کدی نہیں سی لڑے۔ اچھا۔ کدی کوئی ڈانگ سوٹا تھوڑی ہویا، بس منو منی، نہ ساڈیاں ماواں کدی لڑیاں نیں۔ اچھا، اسیں نہیں لڑے۔ اسیں چھوٹے چھوٹے ہوندے ایہدی انگل پھڑ کے دکان تے جانا۔ بھین اوہ اج بچپن چیتے نہیں آیا کداں سی ایہہ وڈی ہوندی سی، انگل پھڑ کے اسیں دکان تے جانا۔
ہن چیتا آؤندا، اک واری ایہنوں میں وٹ وٹ کے چپیڑاں ماریاں، ترے نہ میرے نال۔
ٹھیک۔
ہاں۔
چلو۔
بھین، اج وی ساڈے لئی تاں اج وی توں اوہی آ۔ چلو، جے پرماتما نے اج میل کراتا تاں ایہہ ہن میل نوں میل ای رکھیو۔ تسیں وی کاکا ہن ضرور آؤنا جانا، ٹھیک آ؟
کوئی نہیں، اسیں
ہن ایداں کر، اپنے مامے لئی روٹی پانی بنا میرا پت۔
نہیں، نہیں، چلو کوئی نہیں ہن۔
نہیں، نہیں، روਟੀ کھا کے ویرے جانا، روਟੀ کھا ਕੇ ਜਾਣਾ توں۔
ہاں جی، ساریاں نوں ست سری اکال جی۔ اج دی ساڈی سٹوری دا سنیہا ਤਾਏ ਦੀ ਧੀ, ਚਾਚੇ ਦਾ ਪੁੱਤ, ਇਸ ਸਟੋਰੀ ਦੇ ਵਿੱਚ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਛੋਟੇ ਛੋਟੀਆਂ ਗੱਲਾਂ ਨੂੰ ਲੈ ਕੇ ਝਗੜੇ ਹੋ ਜਾਂਦੇ ਆ। ਕਈ ਵਾਰੀ ਇੱਕੋ ਘਰ 'ਚ ਜੰਮੇ ਚਾਚੇ ਤਾਇਆਂ ਦੇ ਬੱਚੇ ਦੇ ਜਿਹੜੇ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਆ, ਉਹਨਾਂ ਰਿਸ਼ਤਿਆਂ ਨੂੰ ਲੈ ਕੇ ਅੱਜ ਦੀ ਸਾਡੀ ਸਟੋਰੀ ਆ। ਤੇ ਸਾਨੂੰ ਸਾਡੀ ਟੀਮ ਦੀ ਉਹਨਾਂ ਭੈਣਾਂ ਭਰਾਵਾਂ ਨੂੰ ਅਪੀਲ ਆ, ਜਿਹੜੇ ਚਾਚੇ ਤਾਏ ਦੇ ਪੁੱਤ ਆ, ਜੇ ਪਰਮਾਤਮਾ ਨੇ ਇੱਕ ਘਰ ਦੇ ਵਿੱਚ ਪੈਦਾ ਕੀਤਾ ਤਾਂ ਮਿਲ ਵਰਤ ਕੇ ਰਹਿਣਾ ਆਪਣਾ ਫਰਜ਼ ਆ। ਸਿਆਣਿਆਂ ਦੇ ਝਗੜੇ ਕਈ ਵਾਰ ਬੱਚਿਆਂ ਨੂੰ ਦੂਰ ਦੂਰ ਕਰ ਦਿੰਦੇ ਆ। ਤੇ ਜਿਨ੍ਹਾਂ ਘਰਾਂ ਦੇ ਵਿੱਚ ਕਿਤੇ ਕੋਈ ਇੱਦਾਂ ਦੀ ਹੈ, ਉਹਨਾਂ ਬੱਚਿਆਂ ਨੂੰ, ਉਹਨਾਂ ਭੈਣਾਂ ਭਰਾਵਾਂ ਨੂੰ ਸਾਡੀ ਅਪੀਲ ਹੈ ਵੀ ਪਹਿਲ ਕਰੋ। ਜਿਹੜੇ ਵੱਡੇ ਆ ਉਹ ਪਹਿਲ ਕਰਨ, ਆਪਣੇ ਛੋਟਿਆਂ ਨੂੰ ਗਲ ਲਾਉਣ ਦੀ ਕੋਸ਼ਿਸ਼ ਕਰਨ, ਤੇ ਜਿੱਥੇ ਛੋਟੇ ਆ ਉਹਨਾਂ ਦਾ ਵੀ ਫਰਜ਼ ਬਣਦਾ ਆਪਣੇ ਵੱਡਿਆਂ ਦਾ ਸਤਿਕਾਰ ਕਰਨ, ਆਪਣੇ ਭੈਣਾਂ ਭਰਾਵਾਂ ਦਾ। ਤੇ ਖਾਸ ਤੌਰ ਤੇ ਸਾਡੀ ਅਪੀਲ ਮਾਂ ਬਾਪ ਨੂੰ ਆ ਵੀ ਆਪਣੇ ਝਗੜੇ ਬੱਚਿਆਂ ਤੇ ਨਾ ਥੋਪੋ, ਆਪਣੇ ਝਗੜਿਆਂ ਦੇ ਵਿੱਚ ਬੱਚਿਆਂ ਨੂੰ ਨਾ ਲੈ ਕੇ ਆਓ, ਕਿਉਂਕਿ ਬੱਚਿਆਂ ਦਾ ਕਸੂਰ ਕੋਈ ਨਹੀਂ। ਜੇ ਸਾਡੀ ਸਟੋਰੀ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ।